ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਖਿਲਾਫ ਹਾਈ ਕੋਰਟ 'ਚ ਦਾਇਰ ਪਟੀਸ਼ਨ ਤੇ ਅੱਜ ਸੁਣਵਾਈ ਹੋਈ। ਹਾਈ ਕੋਰਟ ਨੇ amritpal singh ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਹੈ। ਹਾਈ ਕੋਰਟ ਨੇ ਡਿਬਰੂਗੜ੍ਹ ਜੇਲ੍ਹ 'ਚ ਨੋਟਿਸ ਸਰਵ ਕੀਤੇ ਜਾਣ ਦੇ ਹੁਕਮ ਦਿੱਤੇ ਨੇ। ਅੰਮ੍ਰਿਤਪਾਲ ਦੇ ਖਿਲਾਫ ਚੋਣ ਲੜ ਚੁੱਕੇ ਵਿਕਰਮਜੀਤ ਸਿੰਘ ਨੇ ਅੰਮ੍ਰਿਤਪਾਲ ਦੇ ਖਿਲਾਫ ਇਹ ਪਟੀਸ਼ਨ ਦਾਇਰ ਕੀਤੀ ਸੀ। ਵਿਕਰਮਜੀਤ ਸਿੰਘ ਨੇ ਇਲਜ਼ਾਮ ਲਗਾਇਆ ਕਿ ਅੰਮ੍ਰਿਤਪਾਲ ਨੇ ਚੋਣ ਦੇ ਦੌਰਾਨ ਚੋਣ ਪ੍ਰਚਾਰ 'ਚ ਕੀਤੇ ਗਏ ਖਰਚ ਦੀ ਕੋਈ ਜਾਣਕਾਰੀ ਨਹੀਂ ਦਿੱਤੀ। ਉਹਨਾਂ ਨੇ ਆਪਣੇ ਪ੍ਰਚਾਰ 'ਚ ਧਾਰਮਿਕ ਸਥਾਨਾਂ ਦਾ ਇਸਤੇਮਾਲ ਕੀਤਾ, ਜੋ ਕਿ ਪੂਰੀ ਤਰ੍ਹਾਂ ਗਲਤ ਹੈ।
ਇਸ ਪਟੀਸ਼ਨ ਦੇ ਵਿੱਚ ਜੋ ਵੀ ਨਿਕਲੇ ਜਾਂ ਜੋ ਵੀ ਹੋਵੇ, ਪਰ ਇੱਕ ਚੀਜ਼ ਬੜੀ ਸਾਫ਼ ਸੁਥਰੇ ਲਫ਼ਜ਼ਾਂ 'ਚ ਕਲੀਅਰ ਹੈਗੀ ਆ ਕਿ ਕਿਵੇਂ ਅੰਮ੍ਰਿਤਪਾਲ ਨੂੰ ਸਰਕਾਰੀ ਸ਼ਹਿ ਆ, ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ, ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜਾ ਕੇ ਤਰਨਤਾਰਨ ਖਡੂਰ ਸਾਹਿਬ ਏਰੀਏ ਦੇ ਵਿੱਚ ਅੰਮ੍ਰਿਤਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟਾਂ ਤੇ ਆਉਂਦੇ ਨੇ, ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ, ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਉਂਦੀ ਹੈਗੀ ਆ। ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ, ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਉਸ ਮੌਕੇ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ। ਇੱਕ ਸਰ ਇੱਕ ਜਿਹੜਾ ਕੈਂਡੀਡੇਟ ਹੈਗਾ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ। ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਇਕੱਲੇ ਅੰਮ੍ਰਿਤਪਾਲ ਨੂੰ ਕਿਉਂ ਛੂਟ ਸੀ? ਕਿ ਉਹਨੂੰ ਕੋਈ ਸਰਕਾਰੀ ਸ਼ੈ ਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਛੂਟ ਮਿਲੀ ਹੋਈ ਆ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀਆਂ ਤੇ ਜਿੰਨੇ ਵੀ ਸਰਕਾਰੀ ਸ਼ੈ ਆ, ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆਂ ਵੱਲੋਂ ਜੋ ਵੀ ਸ਼ੈ ਆ, ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਆਓ ਡਿਬੇਟ ਬੈਠੀਏ, ਆਓ ਗੱਲਬਾਤ ਕਰੀਏ, ਪਰ ਇਹ ਭੱਜਦੇ ਨੇ। ਪੰਥ ਨੂੰ ਇਹ ਬੇਵਕੂਫ ਬਣਾ ਰਹੇ ਨੇ, ਸੰਗਤ ਨੂੰ ਬੇਵਕੂਫ ਬਣਾ ਰਹੇ ਨੇ। ਤੁਹਾਨੂੰ ਯਾਦ ਹੋਣਾ ਇਹਨਾਂ ਨੇ ਮੋਟਰ ਤੇ ਹਮਲਾ ਕੀਤਾ ਸੀਗਾ, ਇੱਕ ਮੋਟਰ ਤੇ ਇੱਕ ਕੁੱਟਮਾਰ ਕੀਤੀ ਸੀ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਥਾਣੇ ਦੇ ਉੱਤੇ ਹਮਲਾ ਕੀਤਾ ਸੀ। ਉਸ ਥਾਣੇ ਦੇ ਹਮਲੇ ਦੇ ਉੱਤੇ ਤਿੰਨ ਸੌ ਸੱਤ ਹੈਗੀ ਆ, ਇੱਕ ਸੌ ਵੀਹ ਵੀ ਹੈਗੀ ਆ, ਦੇਸ਼ ਵਿਰੋਧੀ ਜਿਹੜਾ ਹੈਗਾ ਇੱਕ ਲੜਾਈ ਵਿੱਢਣ ਦੀ ਇਹਨਾਂ ਤੇ ਧਾਰਾ ਹੈਗੀ ਆ, ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀ ਧਾਰਾ ਹੈਗੀ ਆ। ਉਸ ਪਰਚੇ ਦੇ ਵਿੱਚ ਹਾਲੇ ਤੱਕ ਜਿਹੜੇ ਚਾਲੀ ਮੁੰਡੇ ਗ੍ਰਿਫਤਾਰ ਨੇ ਉਹ ਤਾਂ ਵਿਚਾਰੇ ਬੈਠੇ ਨੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹਾਲੇ ਤੱਕ ਐਕਸੈਪਟ ਹੋਈਆਂ, ਪਰ ਉਹ ਸਾਰੇ ਕਾਂਡ ਦਾ ਜਿਹੜਾ ਮੁੱਖ ਮੁੱਖ ਦੋਸ਼ੀ ਹੈਗਾ, ਜਿਹਨੂੰ ਸਰਗਨਾ ਕਹਿ ਲਈਏ ਜਾਂ ਮੁਖੀ ਕਹਿ ਲਈਏ, ਉਹ ਹੈਗਾ ਅੰਮ੍ਰਿਤਪਾਲ। ਉਹਨੂੰ ਇਸ ਸਾਰੇ ਮਸਲੇ ਦੇ ਵਿੱਚ ਉਹਦੀ ਕੱਢ ਕੇ ਲਿਜਾ ਕੇ ਇੱਕ ਟ੍ਰੀਟਮੈਂਟ ਦਿੱਤਾ ਜਾ ਰਿਹਾ, ਇੱਕ ਐਨਐਸਏ ਦੇ ਵਿੱਚ ਉਹਨੂੰ ਰੱਖਿਆ ਗਿਆ। ਅੱਜ ਤੱਕ ਉਸ ਕੇਸ ਦੇ ਵਿੱਚ ਚਾਰਜ ਨਹੀਂ ਫਾਈਲ ਹੋਏ। ਕਿਉਂ? ਕਿਉਂਕਿ ਜਿਹੜਾ ਮੇਨ ਮੁੱਖ ਦੋਸ਼ੀ ਹੈਗਾ ਉਹਦਾ ਬੈਠਾ ਐਨਐਸਏ 'ਚ। ਐਨਐਸਏ ਉਹਨੂੰ ਕਿਤੇ ਬੰਨ ਕੇ ਬਿਠਾਉਣ ਵਾਸਤੇ ਆ ਜਾਂ ਉਹਨੂੰ ਜਿਹੜੇ ਪਰਚੇ ਉਹਦੇ ਉੱਤੇ ਦਰ ਨੇ ਉਹਨਾਂ ਚੋਂ ਬਚਾ ਕੇ ਇੱਕ ਸੇਫ ਜਗ੍ਹਾ ਰੱਖਣ ਵਾਸਤੇ ਆ।
ਵਿਕਰਮਜੀਤ ਸਿੰਘ ਨੇ ਅੰਮ੍ਰਿਤਪਾਲ ਦੀ ਚੋਣ ਰੱਦ ਕਰਨ ਦੀ ਹਾਈ ਕੋਰਟ ਤੋਂ ਮੰਗ ਕੀਤੀ ਹੈ, ਜਿਸ ਤੇ ਅੱਜ ਹਾਈ ਕੋਰਟ ਨੇ ਸੁਣਵਾਈ ਕਰਦੇ ਹੋਏ ਅੰਮ੍ਰਿਤਪਾਲ ਨੂੰ ਨੋਟਿਸ ਜਾਰੀ ਕਰਕੇ ਜਵਾਬ ਦੇਣ ਦੇ ਹੁਕਮ ਦਿੱਤੇ ਨੇ। ਅੰਮ੍ਰਿਤਪਾਲ ਇਸ ਵਕਤ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। Punjab Tak ਦੇ ਲਈ ਇਹ ਖਬਰ ਭੇਜੀ ਹੈ ਕਮਲਜੀਤ ਸੰਧੂ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.